ਮੈਨੂੰ ਸੀਗਾ ਮੈਂ ਆਪਣੇ ਬੱਚਿਆਂ ਨੂੰ ਇਹੋ ਜਿਹੀ ਐਜੂਕੇਸ਼ਨ ਦਿਆਂ ਜਿਹਦੇ ਨਾਲ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਣ ਤੇ ਅੱਗੇ ਵਧਣ।
Roop Kamal ਮੈਮ ਬਹੁਤ ਬਹੁਤ ਅੱਛੇ ਨੇ, ਕੰਮ ਵੀ ਬਹੁਤ ਵਧੀਆ ਕਰਦੇ ਨੇ।
ਪ੍ਰੋਫੈਸ਼ਨ ਦੇ ਨਾਲ ਜਿਹੜਾ ਇਹ ਲੋਕ ਸੇਵਾ ਦਾ ਇੱਕ ਅਡਾਪਟ ਕੀਤਾ ਹੈ ਕੰਮ, ਇਹ ਸਭ ਤੋਂ ਜ਼ਿਆਦਾ ਸ਼ਲਾਘਾਯੋਗ ਹੈ।
ਤੇ ਤੁਸੀਂ ਕਿਸੇ ਵੀ ਏਜ ਤੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ, ਤੁਸੀਂ ਫੋਨ ਕਰ ਸਕਦੇ ਹੋ। ਫੋਨ ਨੰਬਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 9888990270।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. ਕਹਿੰਦੇ ਹਨ ਕਿ ਜੇ ਔਰਤ ਇੱਕ ਵਾਰ ਚਾਹ ਲਵੇ ਤੇ ਉਹ ਨਾ ਸਿਰਫ ਆਪਣੀ ਤਕਦੀਰ ਬਦਲਦੀ ਹੈ, ਬਲਕਿ ਹੋਰਨਾਂ ਦੀਆਂ ਜ਼ਿੰਦਗੀਆਂ ਨੂੰ ਵੀ ਸਵਾਰ ਦਿੰਦੀ ਹੈ। ਅੱਜ ਤੁਹਾਨੂੰ ਇੱਕ ਅਜਿਹੀ ਹੀ ਸ਼ਖਸੀਅਤ ਦੇ ਨਾਲ ਮਿਲਾਨ ਜਾ ਰਹੇ ਹਾਂ ਜਿਸ ਨੇ ਮੇਕਓਵਰ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਤਾਂ ਰੋਸ਼ਨ ਕੀਤਾ ਹੀ ਹੈ, ਇਸ ਦੇ ਨਾਲ ਨਾਲ ਉਹ ਲੋੜਵੰਦ ਕੁੜੀਆਂ ਲਈ ਢਾਲ ਬਣ ਕੇ ਅੱਗੇ ਆਏ ਨੇ ਜੋ ਕਿ ਮੇਕਓਵਰ ਦੀ ਦੁਨੀਆ ਦੇ ਵਿੱਚ ਅੱਗੇ ਵਧਣਾ ਚਾਹੁੰਦੀਆਂ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਨੇ Roop Kamal ਮੈਮ, ਗੱਲਬਾਤ ਕਰਦੇ ਹਾਂ। ਮੈਮ, ਅੱਜ ਖਾਸ ਇਵੈਂਟ ਕਰਵਾਇਆ ਗਿਆ ਹੈ, ਸਰਟੀਫਿਕੇਟ ਡਿਸਟ੍ਰੀਬਿਊਸ਼ਨ ਸੈਰੇਮਨੀ ਕੀਤੀ ਗਈ ਹੈ, ਆਪਣੇ ਇੰਸਟੀਚਿਊਟ ਦੇ ਬਾਰੇ ਕੁਝ ਦੱਸੋ।
ਮੇਰਾ ਇੰਸਟੀਚਿਊਟ ਰੂਪਸ ਮੇਕਓਵਰ ਦਾ ਹੈ ਤੇ ਮੈਂ ਇੱਥੇ ਬੱਚਿਆਂ ਨੂੰ ਵੋਕੇਸ਼ਨਲ ਕੋਰਸਿਸ ਵੀ ਕਰਵਾਉਂਦੀ ਹਾਂ, ਨਾਲ ਮੇਰਾ ਆਪਣਾ ਪ੍ਰੋਫੈਸ਼ਨਲ ਬੱਚਿਆਂ ਦਾ ਜਿਹੜਾ ਮੇਰੇ ਕੋਰਸਿਸ ਅੱਗੇ ਨੇ ਉਹ ਵੀ ਚੱਲਦੇ ਨੇ। ਮੈਂ ਸਲੂਨ ਵੀ ਚਲਾ ਰਹੀ ਹਾਂ ਨਾਲ ਨਾਲ। ਤੇ ਮੈਂ thanks ਕਰਨਾ ਚਾਹਾਂਗੀ Just Sewa Society ਦਾ ਤੇ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਮੈਨੂੰ ਇਹ ਪਲੇਟਫਾਰਮ ਦਿੱਤਾ ਕਿ ਮੈਂ ਆਪਣੇ ਬੱਚਿਆਂ ਨੂੰ ਇੱਥੇ ਜਿਹੜੇ ਬਿਲਕੁਲ ਫ੍ਰੀ ਆਫ ਕਾਸਟ ਮੇਰੇ ਕੋਲ ਕੋਰਸ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਹ ਕੋਰਸ ਕਰਵਾ ਕੇ ਉਹਨਾਂ ਨੂੰ ਪੈਰਾਂ ਦੇ ਉੱਤੇ ਖੜ੍ਹਾ ਕਰਕੇ ਤੇ ਉਹਨਾਂ ਦੀ ਲਾਈਫ ਦੀ ਜਿਹੜੀ ਜਰਨੀ ਆ ਉਹਨਾਂ ਨੂੰ ਸਟਾਰਟ ਕਰ ਸਕੀਏ।
ਹੁਣ ਤੱਕ ਕਿੰਨੀਆਂ ਕੁੜੀਆਂ ਇੱਥੋਂ ਨਿਕਲ ਕੇ ਅੱਗੇ ਗਈਆਂ ਨੇ?
ਹੁਣ ਤੱਕ ਮੈਂ ਤਕਰੀਬਨ 450 ਲੜਕੀਆਂ ਨੂੰ ਅੱਜ ਇਹ ਕੋਰਸਿਸ ਕਰਵਾ ਚੁੱਕੀ ਹਾਂ।
ਤੇ ਮੈਮ, ਕਿੰਨੀ ਕੋਰਸ ਡਿਊਰੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਦੇਰ ਦਾ ਕੋਰਸ ਹੁੰਦਾ ਹੈ? ਔਰ ਖਾਸ ਕਰ ਦੇਖਿਆ ਜਾਵੇ ਤਾਂ ਪਿੰਡਾਂ ਦੀਆਂ ਕੁੜੀਆਂ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਨਾ ਕਿਸੇ ਕਾਰਨ ਕਰਕੇ ਜਾਂ ਉਹਨਾਂ ਦੀ ਆਰਥਿਕ ਤੰਗੀ ਕਾਰਨ ਅੱਗੇ ਨਹੀਂ ਵੱਧ ਪਾਉਂਦੀਆਂ, ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਪਲੇਟਫਾਰਮ ਤੁਸੀਂ ਬਹੁਤ ਵਧੀਆ ਦੇ ਰਹੇ ਹੋ।
ਬਿਲਕੁਲ ਜੀ, ਇਹ ਮੇਰੀ ਜਿਹੜੀ ਕੋਰਸ ਦੀ ਡਿਊਰੇਸ਼ਨ ਹੁੰਦੀ ਹੈ ਤਕਰੀਬਨ 1.5 ਮਹੀਨੇ ਦੀ ਹੁੰਦੀ ਹੈ। ਇਹਦੇ ਵਿੱਚ ਬੱਚਿਆਂ ਨੂੰ ਬਿਲਕੁਲ ਸਕਿਨ ਦਾ ਬੇਸਿਕ ਕੋਰਸ ਪੂਰਾ ਫ੍ਰੀ ਆਫ ਕੋਸਟ ਕਰਵਾਇਆ ਜਾਂਦਾ, ਜਿਹਦੇ 'ਚ ਵੀ ਇੱਕ ਵੀ ਪੈਸਾ ਉਹਨਾਂ ਕੋਲੋਂ ਨਹੀਂ ਲਿਆ ਜਾਂਦਾ, ਕੋਈ ਉਹਨਾਂ ਦੀ ਕੋਈ ਫੀਸ ਨਹੀਂ ਹੈ। ਤੇ ਇਹਦੇ ਵਿੱਚ ਜਿਹੜੀਆਂ ਵੀ ਪਿੰਡਾਂ ਦੀਆਂ ਲੜਕੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਅਸੀਂ ਇਹ ਕੋਰਸ ਕਰਨਾ ਚਾਹੁੰਦੀਆਂ ਵਾਂ, ਤੇ ਕੋਈ ਜਿਹੜੇ ਇੰਨੇ ਮਹਿੰਗੇ ਮਹਿੰਗੇ ਕੋਰਸਿਸ ਹੈਗੇ, ਕਿਸੇ ਤੁਸੀਂ ਸਲੂਨ ਦੇ ਵਿੱਚ ਕਿਸੇ ਅਕੈਡਮੀ 'ਚ ਚਲੇ ਜਾਓ ਤੇ ਲੱਖ 1.5 ਲੱਖ ਤੋਂ ਘੱਟ ਇਹ ਕੋਰਸਿਸ ਨਹੀਂ ਹੁੰਦੇ ਨੇ, ਠੀਕ ਹੈ। ਤੇ ਉਹ ਕੋਰਸਿਸ ਇਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਕਰਵਾਏ ਜਾਂਦੇ ਨੇ। ਇੱਕ ਸੈਪਰੇਟਲੀ ਰੂਮ ਦਿੱਤਾ ਜਾਂਦਾ ਹੈ ਜਿਹਦੇ ਵਿੱਚ ਬੱਚੇ ਬੈਠ ਕੇ ਇੱਕ ਉਹ ਇਨਵਾਇਰਮੈਂਟ ਉਹਨਾਂ ਨੂੰ ਦਿੱਤਾ ਜਾਂਦਾ ਕਿ ਤੁਸੀਂ ਇਹ ਨਾ ਸਮਝੋ ਕਿ ਇਹ ਬਿਲਕੁਲ ਫ੍ਰੀ ਆਫ ਕੋਸਟ ਹੈ, ਇਹਦੇ ਵਿੱਚ ਵੀ ਪੈਸੇ ਲੱਗੇ ਹੋਏ ਨੇ।
ਠੀਕ ਹੈ, ਉਹ ਬੱਚਿਆਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਫ੍ਰੀ 'ਚ ਕੰਮ ਕਰ ਰਹੇ ਹਾਂ। ਉਹਨਾਂ ਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਕਿੰਨੇ ਕੁ ਪੈਸੇ ਦੇ ਕੇ ਇਹ ਕੋਰਸ ਕਰ ਰਹੇ ਹਾਂ, ਜਿਹਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ, ਬੜੇ ਹੀ ਵਧੀਆ ਇਨਵਾਇਰਨਮੈਂਟ ਦੇ ਨਾਲ, ਪਰਸਨੈਲਿਟੀ ਡਿਵੈਲਪਮੈਂਟ ਦੇ ਕੋਰਸਿਸ ਦੇ ਨਾਲ, ਇੰਗਲਿਸ਼ ਸਪੀਕਿੰਗ ਦੇ ਕੋਰਸਿਸ ਦੇ ਨਾਲ ਇਹ ਬੱਚਿਆਂ ਨੂੰ ਸਾਰੇ ਕੋਰਸਿਸ ਕਰਵਾਏ ਜਾਂਦੇ ਆ।
ਮਾਸਕ ਵੂਮਨ ਦੇ ਤੌਰ ਤੇ ਤੁਸੀਂ ਸੁਸਾਇਟੀ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਸੀ। ਇਹ ਵਿਚਾਰ ਕਿਵੇਂ ਆਇਆ ਕਿ ਇਹਨਾਂ ਕੁੜੀਆਂ ਨੂੰ ਅੱਗੇ ਲੈ ਕੇ ਆਉਣਾ ਹੈ ਜੋ ਕਿਸੇ ਨਾ ਕਿਸੇ ਕਾਰਨ ਕਰਕੇ ਅੱਗੇ ਨਹੀਂ ਵਧ ਪਾਉਂਦੀਆਂ?
ਜਦੋਂ ਮੈਂ ਮਾਸਕ ਵੂਮਨ ਬਣੀ ਸੀਗੀ, ਉਦੋਂ ਕਹਿ ਲਓ ਕਿ ਲੋਕਡਾਊਨ ਸੀਗਾ, ਪ੍ਰੋਪਰਲੀ ਕਰੋਨਾ ਦਾ ਟਾਈਮ ਪੀਰੀਅਡ ਚੱਲ ਰਿਹਾ ਸੀਗਾ। ਉਦੋਂ ਤੋਂ ਬਾਅਦ ਅਸੀਂ ਸੋਚਿਆ ਕਿ ਨਹੀਂ, ਸਾਨੂੰ ਜ਼ਰੂਰਤ ਹੈ, ਜਿਸ ਤਰ੍ਹਾਂ ਸਾਰਿਆਂ ਦੇ ਕਾਰੋਬਾਰ ਵੀ ਬੰਦ ਹੋ ਗਏ ਸੀਗੇ, ਸਾਨੂੰ ਸੀਗਾ ਕਿ ਬੱਚਿਆਂ ਨੂੰ, ਜਿਹੜੀਆਂ ਲੜਕੀਆਂ ਨੇ, ਉਹਨਾਂ ਨੂੰ ਆਪਣੇ ਅਗਰ ਪੈਰਾਂ ਦੇ ਉੱਤੇ ਸਟੈਂਡ ਹੋਣ, ਆਪਣੇ ਉਹਦੇ ਵਿੱਚ ਉਹਨਾਂ ਦੇ ਅੰਦਰ ਕੋਈ ਹੁਨਰ ਹੋਏਗਾ ਤੇ ਉਸ ਹੁਨਰ ਦੇ ਨਾਲ ਉਹ ਆਪਣੇ ਪੈਸੇ ਕਮਾ ਸਕਣਗੀਆਂ, ਆਪਣੇ ਆਦਮੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਣਗੀਆਂ ਤੇ ਉਹ ਅੱਗੇ ਵਧਣਗੀਆਂ। ਦੇਖੋ, ਸਾਈਕਲ ਦੋ ਪਹੀਆਂ 'ਤੇ ਚੱਲਦਾ ਹੈ, ਇੱਕ ਪਹੀਏ 'ਤੇ ਚੱਲੇਗਾ ਤੇ ਭਾਰ ਇੱਕੋ ਪਾਸੇ ਪੈ ਜਾਏਗਾ, ਦੋਨਾਂ ਪਾਸੇ ਚੱਲੇਗਾ ਤੇ ਦੋਨੋਂ ਬਰਾਬਰੀ ਦੇ ਨਾਲ ਉਸ ਜਿਹੜੀ ਉਹਨਾਂ ਦੀ ਲਾਈਫ ਹੈਗੀ ਆ, ਉਹ ਚੱਲਦੀ ਰਹੇਗੀ। ਤੇ ਸਾਨੂੰ ਸੀਗਾ ਕਿ ਅਸੀਂ ਟੀਮ ਦੇ ਨਾਲ ਵੀ ਗੱਲ ਕੀਤੀ ਕਿ ਮੈਂ ਇਸ ਪ੍ਰੋਫੈਸ਼ਨ 'ਚ ਹੈਗੀ ਹਾਂ ਤੇ ਮੈਨੂੰ ਲੱਗਦਾ ਕਿ ਮੈਂ ਬੱਚਿਆਂ ਨੂੰ, ਮੈਨੂੰ ਸਕਿੱਲ ਟੀਚਿੰਗ ਕਰਵਾਉਣਾ ਬੜਾ ਅੱਛਾ ਲੱਗਦਾ ਹੈ। ਮੈਨੂੰ ਸੀਗਾ ਮੈਂ ਆਪਣੇ ਬੱਚਿਆਂ ਨੂੰ ਇਹੋ ਜਿਹੀ ਐਜੂਕੇਸ਼ਨ ਦਿਆਂ ਜਿਹਦੇ ਨਾਲ ਉਹ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋਣ ਤੇ ਅੱਗੇ ਵਧਣ।
ਮੈਮ, ਮੈਨੇਜ ਕਿਵੇਂ ਕਰਦੇ ਹੋ? ਕਿਉਂਕਿ ਇੱਕ ਹਾਊਸ ਵਾਈਫ, ਉਸ ਦੇ ਨਾਲ ਨਾਲ ਤੁਸੀਂ ਕਲਾਇੰਟਸ ਵੀ ਡੀਲ ਕਰਨੇ ਹੁੰਦੇ ਨੇ ਔਰ ਥਰਡ ਇਹਨਾਂ ਲੜਕੀਆਂ ਨੂੰ ਵੀ ਸਿਖਾਉਣਾ, ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਦੇਖੋ, ਮੈਂ ਹਾਊਸ ਵਾਈਫ ਹੀ ਹਾਂ। ਸਭ ਤੋਂ ਪਹਿਲੇ ਤਾਂ ਮੈਂ ਇੱਕ ਹਾਊਸ ਵਾਈਫ ਹਾਂ ਤੇ ਉਹਦੇ ਤੋਂ ਬਾਅਦ ਫਿਰ ਮੈਂ ਆਪਣਾ 11 ਵਜੇ ਨਾਲ ਇੱਥੇ ਆ ਜਾਂਦੀ ਹਾਂ। ਮੇਰੀ 11 ਤੋਂ 1 ਦੀ ਕਲਾਸ ਹੁੰਦੀ ਹੈ ਬੱਚਿਆਂ ਦੇ ਨਾਲ ਤੇ ਉਸ ਬੱਚਿਆਂ ਦੇ ਵਿੱਚ ਉਸ ਟਾਈਮ ਪੀਰੀਅਡ ਦੇ ਵਿੱਚ ਅਗਰ ਮੇਰੇ ਕਲਾਇੰਟਸ ਵੀ ਆਉਂਦੇ ਨੇ ਤੇ ਮੈਂ ਤਾਂ ਵੀ ਬੱਚੇ ਮੇਰੇ ਨਾਲ ਪ੍ਰੋਪਰਲੀ ਮੈਨੇਜ ਕਰਦੇ ਨੇ, ਕਿਉਂਕਿ ਬੱਚਿਆਂ ਦਾ ਇੱਕ ਸੈਪਰੇਟਲੀ ਰੂਮ ਮੈਂ ਅਕੈਡਮੀ ਦਾ ਆਪਣੇ ਘਰ ਦੇ ਵਿੱਚ ਹੀ ਦਿੱਤਾ ਹੋਇਆ। ਬੱਚਿਆਂ ਨੂੰ ਮੈਂ ਥੋੜ੍ਹੀ ਦੇਰ ਉੱਧਰਲੀ ਭੇਜ ਦਿੰਦੀ ਹਾਂ। ਐਸੇ ਮੇਰੇ ਕਲਾਇੰਟਸ ਵੀ ਮੇਰਾ ਪ੍ਰੋਪਰਲੀ ਸਾਥ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ 11 ਤੋਂ 1 ਰੂਪ ਮੈਮ ਬਿਜ਼ੀ ਹੈਗੇ ਹੈ ਤੇ ਉਸ ਟਾਈਮ ਤੋਂ ਬਾਅਦ ਹੀ ਉਹ ਮੇਰੇ ਕੋਲ ਪਹੁੰਚਦੇ ਆ। ਕੋਈ ਐਮਰਜੈਂਸੀ ਹੋਵੇ ਤੇ ਮੇਰੇ ਕਲਾਇੰਟਸ, ਬੱਚੇ ਮੇਰੇ ਨਾਲ ਬੜਾ ਵਧੀਆ ਮੈਨੇਜ ਕਰ ਲੈਂਦੇ ਨੇ। ਤੇ ਉਹਦੇ ਤੋਂ ਬਾਅਦ ਫਿਰ ਮੇਰਾ ਰੈਗੂਲਰ ਮੇਰੇ ਕੋਰਸਿਸ ਚੱਲਦੇ ਨੇ, ਸਕਿਨ ਦੇ ਕੋਰਸਿਸ, ਮੇਕਅਪ ਦੇ, ਨੇਲ ਦੇ, ਆਪਣਾ ਆਈਲੈਸ਼ਿਸ ਐਕਸਟੈਂਸ਼ਨ ਦੇ ਸਾਰੇ ਕੋਰਸਿਸ ਚੱਲਦੇ ਨੇ। ਇਹਨਾਂ ਦੀ ਕਲਾਸ ਤੋਂ ਬਾਅਦ ਫਿਰ ਮੇਰੇ ਓਵਰਲੀ ਪ੍ਰੋਫੈਸ਼ਨਲ ਬੱਚਿਆਂ ਦੀ ਕਲਾਸ ਹੁੰਦੀ ਹੈ। ਮੇਰਾ ਬਸ ਇੱਦਾਂ ਹੀ ਸਿਲਸਿਲਾ ਚੱਲਦਾ ਰਹਿੰਦਾ।
Thank you so much, ma'am, ਤੇ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਸ ਤਰ੍ਹਾਂ ਹੀ ਕੰਮ ਜਿਹੜਾ ਹੈ ਰੱਖੋ। ਔਰ ਦੱਸ ਦਈਏ ਕਿ ਇਸ ਵਾਰ ਦੀ ਮੇਅਰ ਆਫ ਅੰਮ੍ਰਿਤਸਰ ਜਤਿੰਦਰ ਸਿੰਘ ਮੋਤੀ ਭਾਟੀਆ ਸਰ ਜਿਹੜੇ ਨੇ, ਉਹ ਇਹਨਾਂ ਨੂੰ ਖਾਸ ਸਪੋਰਟ ਕਰਨ ਪਹੁੰਚੇ ਨੇ। ਉਹਨਾਂ ਦੀ ਵਾਈਫ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਤੁਸੀਂ ਖਾਸ ਇੱਥੋਂ ਦੇ ਕਲਾਇੰਟ ਹੋ, ਕਿਵੇਂ ਦਾ ਐਕਸਪੀਰੀਅੰਸ ਰਿਹਾ? ਔਰ ਫੇਸ ਤੇ ਸਮਾਈਲ ਤੁਹਾਡੀ ਦੱਸ ਰਹੀ ਹੈ ਕਿ ਤੁਸੀਂ ਇੱਥੇ ਆ ਕੇ ਬਹੁਤ ਖੁਸ਼ ਹੋ।
Roop Kamal ਮੈਮ ਬਹੁਤ ਬਹੁਤ ਅੱਛੇ ਨੇ, ਕੰਮ ਵੀ ਬਹੁਤ ਵਧੀਆ ਕਰਦੇ ਨੇ, ਹਰ ਫੀਲਡ ਦੇ ਵਿੱਚ ਬਹੁਤ ਵਧੀਆ ਨੇ। Thank you.
Sir ਨਾਲ ਗੱਲਬਾਤ ਕਰਦੇ ਹਾਂ। ਸਰ, ਤੁਸੀਂ ਆਏ ਹੋ ਤੇ ਸਪੋਰਟ ਕਰਨ ਆਏ ਹੋ, ਕਿਵੇਂ ਦਾ ਲੱਗਦਾ? ਕਿਉਂਕਿ ਸਮਾਜ ਦੇ ਵਿੱਚ ਵੀ ਦੇਖਿਆ ਜਾਏ ਤੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਇੱਕ Just Sewa Society ਦੇ ਨਾਲ ਚੱਲ ਕੇ ਇਹ ਬਹੁਤ ਵਧੀਆ ਜਿਹੜਾ ਹੈ ਸੁਸਾਇਟੀ ਦੀ ਸੇਵਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰਾਂ ਵੀ ਹਮੇਸ਼ਾ ਜਿਹੜੀਆਂ ਹੈਗੀਆਂ ਨਾਰੀ ਸ਼ਕਤੀ ਨੂੰ, ਨਾਰੀ ਨੂੰ ਜਿਹੜਾ ਹੈਗਾ ਉਭਾਰਨ ਲਈ, ਨਾਰੀ ਨੂੰ ਮਰਦ ਦੇ ਬਰਾਬਰ ਤੇ ਜਿਹੜਾ ਹੈਗਾ ਹਰ ਫੀਲਡ ਦੇ ਵਿੱਚ ਖਿਲਾਰਨ ਲਈ ਜਿਹੜੀਆਂ ਬਹੁਤ ਸਾਰੇ ਕੰਮ ਕਰਦੀਆਂ, ਲੇਕਿਨ ਉਹ ਕੰਮ ਉਦੋਂ ਤੱਕ ਅਧੂਰੇ ਨੇ ਜਦੋਂ ਤੱਕ ਸਾਡੇ ਸਮਾਜ ਵਾਲੇ ਇਸ ਵੱਲ ਨਹੀਂ ਤੁਰਦੇ। ਸੋ Just Sewa Society ਦੇ ਨਾਲ ਜਿਹੜੇ ਨੇ ਸਾਡੇ ਮੈਡਮ Roop Kamal ਜੀ, ਜਿਨ੍ਹਾਂ ਨੂੰ ਮੇਰੀ ਮਿਸਿਜ ਵੀ ਇੱਥੇ ਆਉਂਦੇ ਰਹਿੰਦੇ ਨੇ ਅਕਸਰ ਹੀ, ਸੋ ਬੜੀ ਤਾਰੀਫ ਵੀ ਕਰਦੇ ਨੇ। ਔਰ ਜਿਹੜਾ ਇਹਨਾਂ ਨੇ ਆਪਣੇ ਪ੍ਰੋਫੈਸ਼ਨ ਦੇ ਨਾਲ ਜਿਹੜਾ ਇਹ ਲੋਕ ਸੇਵਾ ਦਾ ਇੱਕ ਅਡਾਪਟ ਕੀਤਾ ਹੈ ਕੰਮ, ਇਹ ਸਭ ਤੋਂ ਜ਼ਿਆਦਾ ਸ਼ਲਾਘਾਯੋਗ ਹੈ। ਆਪਣੇ ਲਈ ਤਾਂ ਸਾਰੀ ਦੁਨੀਆ ਕਰਦੀ ਹੈ। ਜਿਵੇਂ ਦੱਸ ਰਹੇ ਸੀ, ਪਿਛਲੇ 5 ਸਾਲ ਤੋਂ ਤਕਰੀਬਨ 450 ਬੱਚੀਆਂ ਨੂੰ ਜਿਹੜਾ ਹੈਗਾ ਅਸੀਂ ਇਸ ਪ੍ਰੋਫੈਸ਼ਨਲ ਕੋਰਸ ਦੇ ਨਾਲ ਜੋੜ ਕੇ ਟ੍ਰੇਨ ਕਰਕੇ ਜਿਹੜਾ ਭੇਜਿਆ। ਡੈਫੀਨੇਟਲੀ ਉਹ 450 ਬੱਚੀਆਂ ਨੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ 'ਚ, ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਰੋਜ਼ੀ ਰੋਟੀ ਕਮਾਉਣ ਲਈ ਵੀ ਜਿਹੜੇ ਸਾਧਨ ਆਪਣੇ ਲਈ ਪੈਦਾ ਕੀਤੇ ਹੋਣਗੇ, ਆਪਣੇ ਪੈਰਾਂ 'ਤੇ ਖਲੋਣ ਲਈ, ਕਿਸੇ ਦੇ ਮਾਂ-ਬਾਪ ਤੇ ਭੈਣ ਭਰਾ ਤੇ ਬੋਝ ਨਹੀਂ। ਸੋ ਇਹ ਜਿਹੜੇ ਕੰਮ ਨੇ ਸਾਡੇ ਸਮਾਜ ਲਈ ਬਹੁਤ ਜ਼ਰੂਰੀ ਨੇ ਔਰ ਇਹਨਾਂ ਨੂੰ ਜ਼ਿਆਦਾ ਤੌਰ ਤੇ ਜਿਹੜਾ ਨਿਪਟ ਰਿਹਾ ਉਹ ਜਿਹੜੀ NGOs ਨੇ ਉਹਨਾਂ ਵੱਲੋਂ ਹੀ ਹੋ ਸਕਦਾ ਹੈ। ਸੋ ਮੈਂ ਮੈਡਮ ਜਿਹੜੇ Roop Kamal ਜੀ ਨੇ, ਸਮਝਦਾ ਕਿ ਇੱਕ NGOs ਨਾਲ ਚਲਾ ਰਹੇ ਨੇ। NGOs ਦਾ ਜਿਹੜਾ ਲੋਕਾਂ ਦੇ ਇਹਨਾਂ ਨੇ ਦੇਖਿਆ ਕਿ ਆਪਾਂ ਬੱਚੀਆਂ ਨੂੰ ਕਿਵੇਂ ਆਪਾਂ ਜਿਹੜਾ ਕੰਪੀਟੈਂਟ ਬਣਾਉਣਾ ਆਪਣੇ ਪ੍ਰੋਫੈਸ਼ਨ ਦੇ ਵਿੱਚ, ਜਿਵੇਂ ਇਹਨਾਂ ਦਾ ਫਿਰ ਇਹਨਾਂ ਹਰਸਿਮਰਤ ਜੀ ਨੇ ਜਿਹੜੇ Just Sewa Society ਵਾਲੇ ਨੇ, ਇਹ ਵੀ ਤਰ੍ਹਾਂ ਤਰ੍ਹਾਂ ਦੇ ਕੰਮ ਕਰਦੇ। ਮੈਨੂੰ ਦੱਸ ਰਹੇ ਸੀ ਕਿ ਕਿਵੇਂ ਅਸੀਂ personality development, English speaking course, Raju ji stitching ਦਾ ਕਰਵਾ ਰਹੇ ਨੇ ਬੱਚੀਆਂ ਨੂੰ ਫ੍ਰੀ ਆਫ ਕੋਸਟ। ਮਤਲਬ ਕਿ ਇਹ ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਦੀ ਸਮੱਸਿਆ ਵੀ ਬਹੁਤ ਹੱਦ ਤੱਕ ਕਿਤੇ ਇਹ ਵੀ ਹੈ, ਕੋਈ ਨਾ ਕੁਝ ਕਿਤੇ ਨਾ ਕਿਤੇ ਇਹ ਵੀ ਅਫੈਕਟਡ ਹੈ ਕਿ ਅਨਇੰਪਲਾਇਮੈਂਟ ਵੀ ਹੈ। ਸੋ ਇਹਨਾਂ ਬੱਚੀਆਂ ਨੂੰ ਇੰਪਲਾਇਮੈਂਟ ਦਵਾ ਕੇ ਆਪਣੇ ਕੋਰਸਾਂ ਦੇ ਵਿੱਚ ਆਪਣੇ ਪੈਰਾਂ ਤੇ ਖਲੋਣ ਜੋਗਾ ਕਰਕੇ ਇੰਪਲਾਇਮੈਂਟ ਵੀ ਇਹਨਾਂ ਨੂੰ ਮਿਲਣੀ, ਆਪਣੇ ਪ੍ਰੋਫੈਸ਼ਨਲੀ ਇਹਨਾਂ ਨੇ ਆਪਣੇ ਕੰਮ ਵੀ ਕਰ ਲੈਣੇ ਨੇ ਕਿ ਜਿਹੜਾ ਇਹਨਾਂ ਨੇ ਪੈਸੇ ਵੀ ਕਮਾਣੇ ਆਪਣੇ ਘਰ ਦਾ ਗੁਜ਼ਾਰਾ ਕਰਨ ਲਈ। ਸੋ ਸ਼ੌਂਕ ਲਈ ਵੀ, ਘਰ ਦਾ ਗੁਜ਼ਾਰਾ ਕਰਨ ਲਈ ਜਿਵੇਂ ਫ੍ਰੀ ਆਫ ਕੋਸਟ ਕਰ ਰਹੇ ਨੇ, ਇਹ ਬਹੁਤ ਘੱਟ ਨੇ। ਸਮਾਜ ਨੂੰ ਇਹਨਾਂ ਚੀਜ਼ਾਂ 'ਚ ਅੱਗੇ ਆਉਣਾ ਚਾਹੀਦਾ। ਜਿਵੇਂ ਮੈਡਮ Roop Kamal ਜੀ ਇਸ ਪਾਸੇ ਲੱਗੇ ਨੇ, ਬਾਕੀਆਂ ਨੂੰ ਵੀ ਇਸ ਪਾਸੇ ਲੱਗਣਾ ਚਾਹੀਦਾ। ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਜਿਹੜਾ ਅੱਗੇ ਕਿੱਤਾ ਮੁਖੀ ਜਿਹੜਾ ਬੱਚੀਆਂ ਨੂੰ ਵੀ ਬਣਾਉਣਾ ਚਾਹੀਦਾ। ਸੋ ਮੈਂ ਇਹਦੇ ਤੇ ਬਹੁਤ ਬਹੁਤ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸਾਰੀ ਟੀਮ ਨੂੰ ਹੀ। ਔਰ ਮੈਂ ਇਹਨਾਂ ਨੂੰ ਇਹ ਵੀ ਕਹਿੰਦਾ ਕਿ ਜਿਹੜਾ ਕੋਈ ਬਤੌਰ ਮੇਅਰ ਮੇਰੇ ਜ਼ਿੰਮੇ ਕੋਈ ਸੇਵਾ ਹੋਏਗੀ, ਕੋਈ ਮੈਂ ਕਰ ਸਕਦਾ ਹੋਵਾਂਗਾ, ਮੈਂ ਵੀ ਤੁਹਾਡੇ ਨਾਲ ਬਿਲਕੁਲ ਜ਼ਰੂਰ ਸ਼ਾਮਲ ਹੋਵਾਂਗਾ।
Thank you so much, sir. ਅੱਗੇ ਹੋਰ ਗੱਲ ਕਰਦੇ ਹਾਂ Just Sewa Society ਦੇ ਓਨਰ ਹਰਸਿਮਰਨ ਸਰ ਨਾਲ, ਜੋ ਕਿ ਲਗਾਤਾਰ ਹੀ ਅੱਗੇ ਵਧਦੇ ਨੇ ਔਰ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਆਪਣੀ ਟੀਮ ਦੇ ਨਾਲ ਪੂਰਾ ਰਲ ਮਿਲ ਕੇ ਕੰਮ ਕਰਦੇ ਨੇ। ਸਰ, ਕੀ ਕਹਿਣਾ ਚਾਹੋਗੇ? ਅੱਜ ਖਾਸ ਇੱਥੇ ਕੁੜੀਆਂ ਦੇ ਚਿਹਰਿਆਂ ਤੇ ਖੁਸ਼ੀ ਦੇਖ ਰਹੇ ਹਾਂ, ਸਰਟੀਫਿਕੇਟ ਉਹਨਾਂ ਨੂੰ ਦਿੱਤੇ ਗਏ ਨੇ ਔਰ ਸੈਲਫ ਡਿਪੈਂਡੈਂਟ ਬਣਾਇਆ ਗਿਆ ਹੈ।
ਦੇਖੋ, ਮੈਂ ਨਾ ਆਪ ਦੋ ਬੇਟੀਆਂ ਦਾ ਬਾਪ ਹਾਂ ਔਰ ਹਰ ਵੇਲੇ ਸੋਚ ਇਹੀ ਹੁੰਦੀ ਕਿ ਬੱਚੀਆਂ ਪੜ੍ਹ ਜਾਣ, ਬੱਚੀਆਂ ਆਪਣੇ ਪੈਰਾਂ ਤੇ ਖੜੀਆਂ ਹੋ ਜਾਣ। ਬੀਇੰਗ ਅ ਲਾਇਰ, ਇਹ ਚੀਜ਼ਾਂ ਸਮਾਜ 'ਚ ਵੇਖਦਾ ਕਿ ਜਿਹੜੇ ਪੜ੍ਹਦੇ ਨਹੀਂ ਜਾਂ ਕਿਸੇ ਨੂੰ ਵੋਕੇਸ਼ਨਲ ਟ੍ਰੇਨਿੰਗ ਨਹੀਂ ਹੁੰਦੀ, ਹੁਨਰ ਦੀ, ਜਿਹੜਾ ਆਪਣੇ ਅੰਦਰ ਹੁਨਰ ਹੈ ਉਹਦੀ ਪਰਖ ਅਸੀਂ ਨਹੀਂ ਕਰ ਪਾਉਂਦੇ ਸਮੇਂ ਸਿਰ, ਤੇ ਡਿਸਪਿਊਟਸ ਆ ਜਾਂਦੇ ਆ, ਮੈਟਰੀਮੋਨੀਅਲ ਡਿਸਪਿਊਟਸ ਆ ਜਾਂਦੇ ਆ, ਕੁੜੀਆਂ ਨੂੰ ਥੋੜ੍ਹਾ ਇਕੁਐਲਿਟੀ ਦਾ ਦਰਜੇ 'ਚ ਥੱਲੇ ਲੈ ਆਂਦਾ ਜਾਂਦਾ ਕਿ ਉਹ ਕਮਾਈ ਨਹੀਂ ਕਰ ਰਹੀਆਂ ਘਰ ਦੇ ਵਿੱਚ, ਉਸ ਨਿਗਾਹ ਨਾਲ ਵੇਖਿਆ ਜਾਂਦਾ। ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਇਹ ਸ਼ੁਰੂ ਕੀਤੇ ਸੀ ਕੋਰਸਸ। ਔਰ today I am so thankful to Moti Bhatia sir, ਔਰ ਅੰਮ੍ਰਿਤਸਰ ਦੀ ਜਿਹੜੀ ਕਮਾਨ ਆ ਉਹਨਾਂ ਦੇ ਹੱਥ ਵਾਹਿਗੁਰੂ ਨੇ ਦਿੱਤੀ ਹੈ। ਤੇ ਉਸ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਜਸ ਸੇਵਾ ਦੇ ਵੀ ਮੋਢੇ ਤੇ ਹੱਥ ਰੱਖਿਆ। ਬਹੁਤ ਔਖਾ ਹੁੰਦਾ ਟਾਈਮ ਕੱਢ ਕੇ ਆਉਣਾ ਇਵੈਂਟਸ ਦੇ ਵਿੱਚ। ਅੱਜ ਉਹ ਆਏ ਨੇ ਕਿਉਂਕਿ ਅੰਮ੍ਰਿਤਸਰ ਸ਼ਹਿਰ ਇੰਨਾ ਕੁ ਰੁਝੇਵਿਆਂ ਵਾਲਾ, ਟੂਰਿਸਟ ਐਕਟੀਵਿਟੀ ਕਰਕੇ, ਬਾਰਡਰ ਏਰੀਆ ਕਰਕੇ, ਇੱਕ ਮੇਅਰ ਦੀ ਜ਼ਿੰਮੇਵਾਰੀ ਸਾਰੇ ਸ਼ਹਿਰ 'ਚ ਕਿੱਥੇ ਕਿੱਥੇ ਕੀ ਚੱਲ ਰਿਹਾ, ਕੋਈ ਪ੍ਰੋਬਲਮ ਤੇ ਨਹੀਂ ਕ੍ਰੀਏਟ ਹੋ ਗਈ, ਹਰਮੰਦਰ ਸਾਹਿਬ, ਰਾਮ ਤੀਰਥ, ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਉਹਨਾਂ ਦੀ ਡਿਊਟੀਆਂ ਬਹੁਤ ਸਟਰੋਂਗ ਨੇ, ਪਰ ਉਹਨਾਂ ਨੇ ਟਾਈਮ ਕੱਢਿਆ ਔਰ ਇਹ 8-10 ਕੁੜੀਆਂ ਨੂੰ ਅੱਜ ਇੰਨਾ ਹੌਸਲਾ ਦਿੱਤਾ। ਉਸ ਤੋਂ ਉੱਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਜਿਹੜਾ ਤੁਸੀਂ ਇਹਨਾਂ ਨੂੰ ਇੰਡੀਪੈਂਡੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਉਹ ਬਹੁਤ ਉਮਦਾ ਕੋਸ਼ਿਸ਼ ਹੈ। ਔਰ ਅਸੀਂ ਸਰ ਨੂੰ ਪ੍ਰੋਮਿਸ ਕੀਤਾ ਕਿ ਸਰ, ਤੁਹਾਡੀ ਨੌਲੇਜ 'ਚ ਵੀ, ਤੁਸੀਂ ਪਬਲਿਕ ਫਿਗਰ ਹੋ, ਲੋਕਾਂ 'ਚ ਜਾਂਦੇ ਹੋ, ਗੁਰਦੁਆਰਿਆਂ 'ਚ, ਪਿੰਡਾਂ 'ਚ, ਕਿਤੇ ਵੀ ਜਾਂਦੇ ਹੋ, ਤੁਹਾਨੂੰ ਲੱਗੇ ਕਿ ਉੱਥੇ ਦੀਆਂ ਬੱਚੀਆਂ ਨੂੰ ਕੋਈ ਕੋਰਸ ਕਰਵਾਉਣੇ ਆ, it is our promise. ਜਿਵੇਂ ਤੁਸੀਂ ਪ੍ਰੋਮਿਸ ਕੀਤਾ ਕਿ ਤੁਸੀਂ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਕੋਈ ਵੀ ਉਪਰਾਲੇ ਦੇ ਵਿੱਚ ਕਿਤੇ ਲੋੜ ਕਾਰਪੋਰੇਸ਼ਨ ਦੀ ਪੈਂਦੀ ਹੈ, ਮੇਰੀ ਐਜ਼ ਅ ਇੰਡੀਵਿਜੂਅਲ ਪੈਂਦੀ ਹੈ, ਕਿਉਂਕਿ ਮੇਅਰ ਸਾਹਿਬ, ਰੱਬ ਨੇ ਉਹਨਾਂ ਨੂੰ ਹੁਣ ਇਹ ਨਿਵਾਜ ਬਖਸ਼ਿਆ, ਉਸ ਤੋਂ ਪਹਿਲੇ ਵੀ ਅੰਮ੍ਰਿਤਸਰ ਦੀ ਸੇਵਾ, ਇਹ ਲਾਰਜੈਸਟ ਟੈਨਿਓਰ, ਕਿੰਨੀ ਵਾਰੀ ਕੌਂਸਲਰ ਰਹੇ, ਲੋਕਾਂ ਦੇ ਵਿੱਚ ਲੋਕਾਂ ਨੂੰ ਮਿਲਦੇ ਆ, ਕਿੰਨੀਆਂ ਵਾਰਡਸ ਨੂੰ, ਇੱਕ ਵਾਰਡ ਤੋਂ ਰਹੇ, ਦੂਜੀ ਵਾਰਡ ਤੋਂ ਰਹੇ, ਸਾਰੀਆਂ ਵਾਰਡਸ ਤੋਂ ਇਹਨਾਂ ਨੇ ਆਪਣੇ ਆਪਣੇ ਹਲਕੇ ਜਿੱਤੇ। ਔਰ ਜੇ ਭਗਵੰਤ ਮਾਨ ਸਾਹਿਬ ਨੇ ਇਹਨਾਂ ਨੂੰ ਇਹ ਪਾਵਰ ਦਿੱਤੀ ਹੈ ਤੇ ਮੈਨੂੰ ਆਸ ਹੈ ਕਿ ਇਹ ਜਿਹੜੀ ਡਿਵੈਲਪਮੈਂਟ ਦੀ ਹੈ, ਇੱਕ ਡਿਵੈਲਪਮੈਂਟ ਹੀ ਹੈ। ਜਿਹੜੀ ਆਰਗੇਨਾਈਜੇਸ਼ਨ ਹੈ ਨਾ, ਐਨਜੀਓ, ਸਰ ਨੇ ਕਿਹਾ ਕਿ it is part of the government. Yes, ਇਹ ਮੋਢੇ ਨਾਲ ਮੋਢਾ ਵਾ। Government can not survive. Covid Times ਦੇਖੇ ਸੀ, ਕੋਵਿਡ ਟਾਈਮਸ 'ਚ ਜੇ ਆਰਗੇਨਾਈਜੇਸ਼ਨਸ ਪਿੱਛੇ ਹੋ ਜਾਂਦੀਆਂ, ਗੁਰੂ ਨਾਨਕ ਹਸਪੀਟਲ ਪੂਰੇ ਕੋਵਿਡ ਦੇ ਵਿੱਚ ਪਾਣੀ ਦਾ ਜ਼ਿੰਮੇਵਾਰੀ Just Sewa Society ਨੂੰ ਦਿੱਤੀ ਗਈ, ਰੱਬ ਨੇ, ਗੁਰੂ ਨਾਨਕ ਸਾਹਿਬ ਨੇ ਉਹ ਨਿਭਾਈ। ਅੱਜ ਵੀ ਅਸੀਂ ਯਾਦ ਕਰਦੇ ਹਾਂ ਉਹ ਕਿਵੇਂ ਹੋਇਆ, ਔਰ ਐਡੀ ਵਧੀਆ ਸੇਵਾ ਸੀ, ਸਾਰਿਆਂ ਨੂੰ ਕੋਵਿਡ ਹੋਇਆ, ਸਾਰੇ ਠੀਕ ਹੋ ਗਏ। ਸੋ ਡਰ ਕੇ ਪਿੱਛੇ ਨਹੀਂ ਪੈਣਾ। ਸੁਲਤਾਨਪੁਰ ਲੋਧੀ ਦੇ ਵਿੱਚ ਹੜ੍ਹ ਆਏ, 11 ਪਿੰਡ ਸਰ ਅਸੀਂ ਅਡਾਪਟ ਕਰ ਲਏ। 11 ਪਿੰਡਾਂ ਦੇ ਵਿੱਚ ਸੁੱਕੀ ਗਰੋਸਰੀ ਅਸੀਂ ਦੇਣ ਜਾਣੀ, ਆਪ ਅਸੀਂ 20-20 ਫੁੱਟ ਪਾਣੀ ਚੋਂ ਲੰਘੇ ਹਾਂ, ਗੱਡੀਆਂ ਖਰਾਬ ਹੋਈਆਂ, ਟਰੈਕਟਰ ਟਰਾਲੀਆਂ ਖਰਾਬ ਹੋਈਆਂ, ਪਰ ਅਲਟੀਮੇਟਲੀ we are standing. Baba ji ਨੇ ਮਿਹਰ ਕੀਤੀ, ਕੋਈ ਘਾਟਾ ਨਹੀਂ ਪਿਆ, ਕੋਈ ਕੁਛ ਨਹੀਂ ਹੋਇਆ। ਦਸਵੰਧ ਗੁਰੂ ਨਾਨਕ ਸਾਹਿਬ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸੇ ਪ੍ਰਿੰਸੀਪਲ ਤੇ ਸਾਨੂੰ ਚੱਲਣਾ ਚਾਹੀਦਾ। ਚੱਲਦਿਆਂ ਹੋਇਆਂ ਅਸੀਂ ਇਹ ਜਿਹੜੇ ਕੋਰਸ ਕਰਵਾ ਰਹੇ ਹਾਂ, ਚੱਲਦੇ ਰਹਿਣਗੇ। ਔਰ ਆਸ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੀ, ਸਾਡਾ ਸਿਰਫ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਇਸ ਵੀਡੀਓ, ਅੱਜ ਦੀ ਜਦੋਂ ਵੀ ਵੀਡੀਓ ਆਏਗੀ, ਉਹਦਾ ਮੋਟਿਵ ਕੀ ਹੈ?
ਕਿ ਘਰ ਘਰ ਦੇ ਵਿੱਚ ਇਹ ਗੱਲ ਪਹੁੰਚੇ ਕਿ ਜਸਟ ਸੇਵਾ ਬਿਲਕੁਲ ਫ੍ਰੀ ਆਫ ਕਾਸਟ ਜਿਹੜੇ ਨੇ ਕੋਰਸਿਸ ਕਰਾ ਰਹੀ ਹੈ। ਅਸੀਂ ਬੈਠੇ ਹਾਂ ਕਰਾਉਣ ਨੂੰ, ਲਾਈਨਾਂ ਲਾ ਦਿਓ, ਇੱਕ ਮਿੰਟ ਨਹੀਂ ਸਾਹ ਲੈਣ ਦੇਵਾਂਗੇ ਆਪਣੇ ਟੀਚਰਸ ਨੂੰ। ਇਹ ਤੇ ਸਾਲ 'ਚ ਪੰਜ ਕਰਾਉਂਦੇ ਆ ਨਾ, ਸਾਲ 'ਚ 20 ਵੀ ਹੋਏ ਅਸੀਂ ਕਰਾਵਾਂਗੇ। It is our promise. ਪਰ ਉਹਦੇ ਲਈ ਸਭ ਤੋਂ ਜ਼ਿਆਦਾ ਤੁਹਾਡੀ ਲੋਕਾਂ ਦਾ ਜਾਗਣਾ ਜ਼ਰੂਰੀ ਹੈ। ਲੋਕ ਹੀ ਨਹੀਂ, ਮਤਲਬ ਤੁਸੀਂ ਜਾਗੋਗੇ ਤਾਂ ਹੀ ਪਤਾ ਚੱਲੇਗਾ। Lot of things are there. Government ਦੀਆਂ ਬਹੁਤ ਜ਼ਿਆਦਾ ਪਾਲਿਸੀਜ਼ ਨੇ ਜਿਹਦੇ ਵਿੱਚ ਫ੍ਰੀ ਵੋਕੇਸ਼ਨਲ ਕੋਰਸਿਸ ਕਰਾਏ ਜਾਂਦੇ ਨੇ। ਸਾਡੇ ਕੋਲ ਨਾ ਆਓ, ਉੱਥੇ ਚੱਲ ਜਾਓ, ਬੱਚਿਆਂ ਨੂੰ ਘਰੋਂ ਤੇ ਕੱਢੋ। ਤੇ ਜੇ ਤੁਸੀਂ ਬੱਚਿਆਂ ਨੂੰ ਨਹੀਂ ਘਰੋਂ ਕੱਢੋਗੇ ਤੇ ਜਿੰਨਾ ਮਰਜ਼ੀ ਯੁੱਧ ਨਸ਼ਿਆਂ ਵਿਰੁੱਧ ਕਰ ਲਈਏ, ਸਰਕਾਰ ਦਾ ਦੂਜੇ ਨੰਬਰ ਦਾ ਰੋਲ ਹੈ, ਪਹਿਲੇ ਰੋਲ ਆ ਸਾਡਾ। ਕੱਲ੍ਹ ਇੱਕ ਬੱਚੇ ਦੀ ਅੰਮ੍ਰਿਤਸਰ ਦੇ ਵਿੱਚ, ਆਊਟ ਆਫ ਟੌਪਿਕ ਗੱਲ ਕਰ ਰਿਹਾ ਵਾਂ, ਮੇਰਾ ਦੂਰੋਂ ਨੇੜਿਓਂ ਬੱਚਾ ਘਰ ਦਾ ਹੀ ਹੈ, ਹਰਕ੍ਰਿਸ਼ਨ ਪਬਲਿਕ ਸਕੂਲ ਪੜ੍ਹਦਾ ਹੈ। ਗਰਮੀ ਦੇ ਦਿਨ ਨੇ ਤੇ ਉਹ ਨਿਕਲ ਰਿਹਾ ਅਲਫਾ ਵਾਲੇ ਮਾਲ ਤੋਂ ਤੇ ਉਹਦੀ ਗਲਾ ਕੱਟਿਆ ਗਿਆ। ਬਚਾਉਣ ਦੀ ਕੋਸ਼ਿਸ਼ ਕੀਤੀ, ਸਿੱਧਾ ਵੱਜਿਆ ਡਿਵਾਈਡਰ ਤੇ, ਇਹ ਛਾਤੀ ਸਾਰੀ ਉਹਦੀ ਨਿਕਲ ਗਈ, ਥੱਲੇ ਦਿਲ ਨਜ਼ਰ ਆ ਰਿਹਾ, ਰਿਬਸ ਨਜ਼ਰ ਆ ਰਹੇ, ਸਾਰਾ ਜਬਾੜਾ ਟੁੱਟ ਗਿਆ, ਸਾਰੇ ਦੰਦ ਟੁੱਟ ਗਏ 11ਵੀਂ ਦੇ ਬੱਚੇ ਦੇ। ਰੀਜ਼ਨ ਕੀ ਸੀ? ਗਰਮੀਆਂ ਦੇ ਵਿੱਚ ਚਾਈਨਾ ਡੋਰ। ਅੱਜ ਮੇਅਰ ਸਾਹਿਬ ਆਏ ਨੇ, ਮੈਂ ਕਹਾਂਗਾ ਮੇਅਰ ਸਾਹਿਬ, ਅਸੀਂ ਬਹੁਤ ਉਹਦੇ ਤੇ ਜ਼ੋਰ ਲਾਇਆ, ਤੁਸੀਂ ਵੀ ਇੰਡੀਵਿਜੂਅਲ ਲੈਵਲ ਤੇ ਤੁਸੀਂ ਵੇਖੋ, ਅੱਜ ਇੱਕ ਬੱਚਾ ਬੜੀ ਮੁਸ਼ਕਲ, ਅੱਜ ਵੀ 9 ਘੰਟਿਆਂ ਦਾ ਸਰ ਉਹਦਾ ਆਪਰੇਟ ਹੋਇਆ ਔਰ ਨਿਊ ਅੰਮ੍ਰਿਤਸਰ ਉਹ ਰਹਿੰਦੇ ਆ ਤੇ ਕਿੰਨੇ ਹੀ ਪੈਸੇ ਲੱਗ ਜਾਣੇ ਆ, ਕੌਣ ਮਦਦ ਕਰੂਗਾ? ਤੇ ਆਪਾਂ ਸਾਡੇ ਵੱਲੋਂ ਪ੍ਰੋਮਿਸ, ਅਸੀਂ ਕਦੀ ਚਾਈਨਾ ਡੋਰ ਨਹੀਂ ਵਰਤਦੇ। ਤੁਸੀਂ ਵੀ ਥੱਲੇ ਪ੍ਰੋਮਿਸ ਕਰਿਓ ਲੋਕੋ, ਤੁਸੀਂ ਵਰਤਦੇ ਹੋ ਨਾ। ਸਰਕਾਰ ਨੇ ਵੀ ਡੰਡਾ ਕਰ ਦਿੱਤਾ, ਪਰਚੇ ਵੀ ਕਰਤੇ, ਕੋਸ਼ਿਸ਼ ਵੀ ਕੀਤੀ। ਅਸੀਂ ਪਿਛਲੇ ਸਾਲ ਡਰੋਨ ਵੀ ਉਡਾਏ, ਇੰਨਾ ਲੜਾਈ ਕੀਤੀ, ਆਪਣੇ ਕੋਲੋਂ ਖਰਚੇ ਕੀਤੇ, ਪਰ ਜੇ ਤੁਸੀਂ ਲੈ ਕੇ ਆਉਂਦੇ ਹੋ ਤੇ ਜੇ ਤੁਹਾਡੇ ਬੱਚੇ ਦੀ ਅੱਜ ਜਾਨ ਚਲੀ ਜਾਂਦੀ ਹੈ ਸੱਟ ਵੱਜਦੀ, ਸੱਟ ਵੱਜਣ ਤੋਂ ਬਾਅਦ ਗੁਰਸਿੱਖ ਬੱਚੇ ਦੀ, ਸਾਨੂੰ ਉੱਥੇ ਉਹਨਾਂ ਨੂੰ ਹਸਪੀਟਲ ਨੇ ਜਦੋਂ ਕਿਹਾ ਨਾ ਕਿ ਇਹਦੇ ਸਾਨੂੰ ਵਾਲ ਕੱਟਣੇ ਪੈਣੇ, ਸੱਟਾਂ ਇੰਨੀਆਂ ਜ਼ਿਆਦਾ, ਤੇ ਉਹਦੇ ਬਾਪ ਕੋਲੋਂ ਇੱਕ ਸਾਈਨ ਕਰਾਇਆ ਫਾਰਮ, ਤੇ ਉਹ ਸਾਰਾ ਟੱਬਰ ਰੋ ਰਿਹਾ ਸੀ ਸਰ ਕਿ ਇੱਕ ਬੱਚੇ ਨੂੰ ਉਹਨਾਂ ਨੂੰ ਇਹ ਕਰਨਾ ਪੈ ਰਿਹਾ ਉਹਦੀ ਜਾਨ ਬਚਾਉਣ ਵਾਸਤੇ। ਰੀਜ਼ਨ ਕੀ ਬਣਿਆ? ਇੱਕ ਚਾਈਨਾ ਡੋਰ। ਕਿੰਨੀਆਂ ਕੁ ਕੱਟਣੀਆਂ ਗਰਦਨਾਂ ਹੋਰ, ਹੁਣ ਤੇ ਛੱਡ ਦਿਓ ਚਾਈਨਾ ਡੋਰ। ਸੋ ਮੇਰੀ ਬੇਨਤੀ ਹੈ, ਆਊਟ ਆਫ ਟੌਪਿਕ ਗੱਲ ਕੀਤੀ, ਅੱਜ ਖੁਸ਼ੀਨੁਮਾ ਮਾਹੌਲ ਸੀ, ਪਰ ਕੱਲ੍ਹ ਦਾ ਅਸੀਂ ਸੋ ਨਹੀਂ ਪਾਏ। ਸਾਰੀ ਰਾਤ ਅਮਨਦੀਪ ਹਸਪੀਟਲ 'ਚ ਸਾਡੀ ਟੀਮ, ਸਾਰੇ ਬੱਚੇ, ਸਾਰੇ ਉਹ ਪਰਿਵਾਰ, ਡੀਸੀ ਮੈਮ ਨੂੰ ਵੀ ਰਿਕੁਐਸਟ ਕੀਤੀ ਹੈ ਕਿ there are guidelines, ਤੁਹਾਡਾ ਪੁਲਿਸ ਡਿਪਾਰਟਮੈਂਟ ਉਸ ਗਾਈਡਲਾਈਨਸ ਨੂੰ ਨਹੀਂ ਪੂਰਾ ਕਰ ਰਿਹਾ। ਅੱਜ ਇਹ ਹੋਇਆ ਤੇ ਫਿਰ ਇੱਥੇ ਅਲਫਾ ਵਾਲੇ ਪੁਲ ਦਾ ਜਿਹੜਾ ਥਾਣਾ ਲੱਗਦਾ, ਉਹਦਾ ਐਸਐਚਓ ਕਿਉਂ ਨਹੀਂ ਸਸਪੈਂਡ ਹੋਇਆ? ਉਹਦਾ ਡੀਐਸਪੀ ਕਿਉਂ ਨਹੀਂ ਸਸਪੈਂਡ ਹੋਇਆ? ਜਦੋਂ ਤੱਕ ਇਹ ਤੁਸੀਂ ਸਖਤੀ ਨਹੀਂ ਕਰੋਗੇ, ਜ਼ਿੰਮੇਵਾਰੀ ਫਿਕਸ ਕਰ ਦਿਓ, ਅਕਾਊਂਟੇਬਿਲਿਟੀ ਫਿਕਸ ਕਰ ਦਿਓ। ਇੱਕ ਛੋਟੀ ਜਿਹੀ ਚਾਈਨਾ ਡੋਰ ਆ, ਮੈਂ ਤੇ ਕਹਿੰਦਾ ਯੁੱਧ ਚਾਈਨਾ ਡੋਰ ਵਿਰੁੱਧ ਕਰ ਲਈਏ, ਬਾਕੀ ਤੇ ਬਹੁਤ ਵੱਡੇ ਨੇ। ਉਹਦੇ ਤੇ ਤੁਸੀਂ ਇੰਨੀ ਮਿਹਨਤ ਕਰਤੀ, ਘਰ ਢਹਿ ਗਏ, ਜਿਹੜੇ ਲੋਕ ਗਲਤ ਤਰੀਕੇ ਨਾਲ ਪੈਸੇ ਨਸ਼ਿਆਂ ਤੋਂ ਕਮਾ ਕੇ, ਬਿਲਕੁਲ ਸਹੀ ਕੀਤਾ।
ਕਾਂ ਟੰਗਣੇ ਪੈਣੇ ਆ, ਤਾਂ ਹੀ ਇਹ ਚੀਜ਼ ਖਤਮ ਹੋਣੀ ਹੈ। ਪਰ ਉਹਦੇ ਵਿੱਚ ਜਿਹੜਾ ਟ੍ਰੇਡ ਹੋਣ ਦੇ ਰਿਹਾ, ਗਰਮੀਆਂ ਦੇ ਦਿਨਾਂ ਵਿੱਚ ਚਾਈਨਾ ਡੋਰ ਦਾ ਟ੍ਰੇਡ ਹੁੰਦਾ, ਮੈਨੂਫੈਕਚਰਿੰਗ ਹੁੰਦੀ ਹੈ। ਜੂਨ ਮਈ ਦੇ ਵਿੱਚ ਇੱਕ ਬੰਦੇ ਕੋਲ ਘਰ ਚਾਈਨਾ ਡੋਰ ਹੈ ਤੇ ਸਰਦੀਆਂ 'ਚ ਤੁਸੀਂ ਕਿੱਦਾਂ ਰੋਕ ਲੋਗੇ, ਜਦੋਂ ਲੋਹੜੀ ਆਣੀ ਹੈ, ਬਸੰਤ ਆਣੀ ਹੈ? ਮੇਲਿਆਂ ਦੇ ਰੋਕ ਲਾ ਦਿਓ। ਮੇਅਰ ਸਾਹਿਬ ਨੂੰ ਕਹਾਂਗਾ, ਇਹੋ ਜਿਹੀ ਗਾਈਡਲਾਈਨ ਇਸ਼ੂ ਕਰੋ ਕਿ ਮੇਲਿਆਂ ਦੇ ਉੱਤੇ ਚਾਈਨਾ ਡੋਰ ਦਿਖੀ ਤੇ ਔਨ the spot ਪਰਚੇ ਦਰਜ ਹੋਣਗੇ। ਵੱਲਾ ਸਾਹਿਬ, ਕੋਠਾ ਸਾਹਿਬ ਦਾ ਮੇਲਾ, ਛੇਹਰਟਾ ਸਾਹਿਬ ਦਾ ਮੇਲਾ, ਚਾਈਨਾ ਡੋਰ ਐਦਾਂ 5000 ਲੋਕ ਗੁੱਡੀ ਉਡਾ ਰਹੇ ਹੁੰਦੇ ਆ, 4999 ਲੋਕਾਂ ਕੋਲ ਚਾਈਨਾ ਡੋਰ ਆ। ਸਾਨੂੰ ਪੱਤਰਕਾਰਾਂ ਨੂੰ ਮਾਰਨ ਤੱਕ ਉਹ ਗਏ ਜਦੋਂ ਅਸੀਂ ਇਹ ਚੀਜ਼ ਨੂੰ ਕਵਰ ਕਰਨ ਗਏ। ਕਿਉਂ ਯਾਰ? ਕਿਸੇ ਦੀ ਜਾਨ ਦਾ ਆਪਾਂ ਖਿਆਲ ਕਰੀਏ ਔਰ ਉਹ ਬੱਚੇ ਦੀ ਅਰਦਾਸ ਕਰਿਓ ਸਾਰੇ ਜਾਣੇ, ਉਹ ਮਨਵੀਰ ਸਿੰਘ ਉਹਦਾ ਨਾਮ ਹੈ, ਜਲਦੀ ਠੀਕ ਹੋਵੇ। ਤੇ ਨਾਲ ਦੇ ਨਾਲ ਆਪਾਂ ਤੁਹਾਨੂੰ ਕਿਤੇ ਵੀ ਲੋੜ ਪਵੇ, ਇੱਕ ਮੇਰਾ ਨੰਬਰ ਵੀ ਹੈ 9815776880। ਕਿਸੇ ਤਰ੍ਹਾਂ ਦੀ ਕੋਈ ਲੱਗੇ ਤੁਹਾਨੂੰ ਕਿ ਇਹ ਨਿੱਕੀ ਜਿਹੀ ਮਦਦ ਦੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਦਿੱਲੀ ਦੇ ਵਿੱਚ ਇੱਕ ਪਰਿਵਾਰ ਨੇ ਸਾਰਾ ਆਪਣਾ ਟੱਬਰ ਖਤਮ ਕਰ ਲਿਆ, ਅੰਮ੍ਰਿਤਸਰ 'ਚ ਸੁਸਾਈਡਸ, ਇਹ ਸਾਰੀਆਂ ਚੀਜ਼ਾਂ ਨੂੰ ਨਾ ਅਸੀਂ ਕਿੰਨੀ ਕੁ ਗੱਲ ਹੁੰਦੀ ਹੈ, ਇੰਨਾ ਕਹਿਣਾ ਹੁੰਦਾ ਮੈਂ ਤੇਰੇ ਨਾਲ ਆ, ਤੇ ਮਾਈਂਡ ਚੇਂਜ ਹੋ ਜਾਂਦਾ। ਸਾਨੂੰ ਬੜਾ ਡਰ ਸੀ, ਹਾਏ ਮੇਅਰ ਸਾਹਿਬ ਨੂੰ ਬੁਲਾਇਆ, ਆਣਗੇ, ਬੜੇ ਉਹ ਬਿਜ਼ੀ ਨੇ, ਉਹ ਆਏ ਨਾ ਤੇ ਸਾਡਾ ਹੌਸਲਾ, ਸਾਨੂੰ ਬੱਚੇ ਵਧੀਆ ਫੀਲ ਹੋਏ। ਬੱਚਿਆਂ ਨੂੰ ਸਰਟੀਫਿਕੇਟ ਕਿਹਨੇ ਦਿੱਤਾ? ਅੰਮ੍ਰਿਤਸਰ ਦੇ ਮਾਨਯੋਗ ਮੇਅਰ ਨੇ। ਕਿੰਨੀ ਵੱਡੀ ਗੱਲ ਹੈ, ਖੁਸ਼ ਹੋ ਕੇ ਗਏ ਬੱਚੇ। ਇਹ ਨਿੱਕੀ ਜਿਹੀ ਗੱਲ ਹੈ, ਕਿਉਂਕਿ उम्मीद दुनिया का सबसे बड़ा सहारा है, हौसला हो तो तूफानों में भी किनारा है। Thank you so much.
Thank you so much sir. ਤੇ ਸੋ ਬਿਲਕੁਲ ਜੋ ਇਸ ਸੁਸਾਇਟੀ ਦਾ ਨਾਮ ਰੱਖਿਆ ਗਿਆ ਹੈ Just Sewa Society, ਉਸ ਟਾਈਟਲ ਤੇ ਵੀ ਤੁਸੀਂ ਸਾਰੀ ਟੀਮ ਹੀ ਖਰੇ ਉਤਰ ਰਹੇ ਹੋ ਕਿ ਨਿਸ਼ਕਾਮ ਜਿਹੜੀ ਸੇਵਾ ਹੈ, ਹਰ ਮੁੱਦੇ ਤੇ ਗੱਲ ਕਰਦੇ ਹੋ ਤੇ ਨਿਸ਼ਕਾਮ ਸੇਵਾ ਕਰ ਰਹੇ ਆ। ਤੇ ਹੋਰ ਵੀ ਜਿਹੜੇ ਕੋਰਸਿਸ ਨੇ ਇਸ ਟੀਮ ਦੇ, Just Sewa Society ਦੀ ਗੱਲ ਕੀਤੀ ਜਾਵੇ ਤਾਂ ਅਲੱਗ-ਅਲੱਗ personality development, English speaking course, stitching ਦੇ ਕੋਰਸ, ਜੋ ਵੀ ਇੰਟਰਸਟ ਸਟੂਡੈਂਟ ਦਾ ਹੈ, ਉਸ ਤਰ੍ਹਾਂ ਦੇ ਜਿਹੜੇ ਫ੍ਰੀ ਆਫ ਕਾਸਟ ਕੋਰਸ ਕਰਵਾਏ ਜਾਂਦੇ ਨੇ। ਮੇਰੇ ਨਾਲ ਗਾਇਤਰੀ ਭਾਟੀਆ ਮੈਮ ਮੌਜੂਦ ਨੇ। ਮੈਮ, ਥੋੜ੍ਹਾ ਜਿਹਾ ਆਪਣੇ ਬਾਰੇ ਵੀ ਦੱਸ ਦਿਓ ਕਿ ਤੁਹਾਡੇ ਵੱਲੋਂ ਕਿਹੜੀ ਸੇਵਾ ਜਿਹੜੀ Just Sewa Society ਦੇ ਅੰਡਰ ਕੀਤੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, and thank you so much for ma'am and sir to take out time for us. ਮੈਂ ਕਹਾਂਗੀ ਜੀ, Just Sewa Society ਵਿੱਚ ਮੈਂ ਸਟਿਚਿੰਗ ਦੇ ਕੋਰਸਿਸ ਕਰਵਾਉਂਦੀ ਹਾਂ ਤੇ ਤੁਸੀਂ ਕਿਸੇ ਵੀ ਏਜ ਤੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੋਵੇ, ਤੁਸੀਂ ਫੋਨ ਕਰ ਸਕਦੇ ਹੋ। ਫੋਨ ਨੰਬਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 9888990270। ਤੁਸੀਂ ਇੱਥੇ ਫੋਨ ਕਰਕੇ ਤੁਸੀਂ ਇਨਫੋਰਮ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਕਾਲ ਕਰ ਦਾਂਗੇ। ਜਿੱਦਾਂ ਹੀ ਗਰੁੱਪ ਪੂਰਾ ਹੁੰਦਾ ਹੈ, ਅਸੀਂ ਫੋਨ ਕਰ ਦਿੰਦੇ ਹਾਂ। ਜਿਹੜੇ ਫਸਟ 10 ਟੂ, ਅਸੀਂ 6 ਬੱਚੇ ਲੈ ਕੇ ਕਲਾਸ ਨੂੰ ਸ਼ੁਰੂ ਕਰਨੇ, because stitching the course ਐਸਾ ਹੈ ਕਿ ਇਹਦੇ ਵਿੱਚ ਟਾਈਮ ਲੱਗਦਾ ਹੈ। ਜਿਹੜੇ ਬਿਲਕੁਲ ਰਾਅ ਬੱਚੇ ਆਉਂਦੇ ਨੇ, ਉਹਨਾਂ ਨੂੰ ਤਾਂ ਮਹੀਨਾ ਮਸ਼ੀਨ ਚਲਾਉਣ 'ਚ, because it's a very dangerous job, ਹੱਥ ਆ ਜਾਏ, ਕੁਛ ਹੋ ਜਾਏ ਤੇ ਲੋਕੀ ਕਹਿਣ ਕਿ ਤੁਸੀਂ ਦੱਸਿਆ ਨਹੀਂ। ਤੇ ਇਸ ਕਰਕੇ ਬੇਸਿਕ ਟ੍ਰੇਨਿੰਗ ਵਾਸਤੇ ਹੀ ਮਸ਼ੀਨ ਨੂੰ ਚਲਾਉਣਾ ਹੀ ਉਹਨੂੰ ਮਹੀਨਾ ਲੱਗ ਜਾਂਦਾ ਹੈ ਤੇ ਘੱਟੋ ਘੱਟ 2 ਮਹੀਨੇ ਲੈ ਕੇ ਚੱਲੋ। ਤੇ ਸਾਡੀ ਸਭ ਤੋਂ ਜ਼ਿਆਦਾ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਸੂਟ ਬਣਾਉਣਾ ਸਿਖਾਈਏ, ਜਿਹੜੀ ਬੇਸਿਕ ਰਿਕੁਆਇਰਮੈਂਟ ਹੈ। ਜਿਵੇਂ ਪਿੰਡਾਂ ਵਿੱਚੋਂ ਕੁੜੀਆਂ ਆਉਂਦੀਆਂ ਨੇ ਜਾਂ ਫਿਰ ਸਮਝ ਲਓ ਕਿ ਇੱਥੋਂ ਦੀ ਸਿਟੀ ਸਾਈਡ ਤੋਂ ਵੀ ਲੜਕੀਆਂ ਆਉਂਦੀਆਂ ਨੇ, ਜਿਹੜੇ ਉਹਨਾਂ ਦੀ ਬੇਸਿਕ ਰਿਕੁਆਇਰਮੈਂਟ ਹੀ ਇਹ ਹੁੰਦੀ ਹੈ ਕਿ ਤੁਸੀਂ ਸਾਨੂੰ ਸੂਟ ਸਿਖਾ ਦਿਓ, ਕਿਉਂਕਿ ਨਾਰਮਲ ਸਟਿਚਿੰਗ ਉਹਨਾਂ ਦੀ 300, 400 ਲੋਕੀ ਖੁਸ਼ ਹੋ ਕੇ ਪੇ ਕਰ ਦਿੰਦੇ ਨੇ, ਤੇ ਉਹਨੇ 300-400 ਵਿੱਚ ਉਹਨਾਂ ਦਾ ਮੋਟਿਵ ਇੰਨਾ ਵੱਧ ਜਾਂਦਾ ਹੈ, ਉਹਨਾਂ ਨੂੰ ਐਸੇ ਨਾਲ ਹੀ ਇੰਨਾ ਸਹਾਰਾ ਹੋ ਜਾਂਦਾ ਹੈ ਕਿ ਉਹਨਾਂ ਦੇ ਮਾਪਿਓ ਜਾਂ ਉਹਨਾਂ ਦੇ ਫੈਮਿਲੀ ਮੈਂਬਰਸ ਉਹ ਇੱਕ ਇੱਕ ਕਰਕੇ ਇੱਕ ਦਿਨ ਵਿੱਚ ਇੱਕ ਸੂਟ ਬਣਾਉਂਦੇ ਨੇ। ਤੁਸੀਂ ਹਫਤੇ ਦਾ, ਮਹੀਨੇ ਦਾ ਆਪੇ ਸੋਚ ਲਓ ਕਿ ਕਿੱਥੇ ਜਾ ਪੈਂਦਾ ਹੈ, ਹੈ ਨਾ? ਤੇ ਆਈ ਵੁੱਡ ਸੇ ਕਿ ਸਾਡੇ ਦਰਵਾਜ਼ੇ ਹਰ ਵੇਲੇ ਖੁੱਲ੍ਹੇ ਨੇ, ਤੁਸੀਂ ਜਦੋਂ ਚਾਹੋ ਮੋਸਟ welcome. ਸਾਡੇ ਵੱਲੋਂ ਕਦੀ ਵੀ ਨਾ ਨਹੀਂ ਹੋਏਗੀ। ਸਿੱਖ ਕੇ ਵੀ ਜਾਓਗੇ, ਉਸ ਤੋਂ ਬਾਅਦ ਵੀ ਕਦੀ ਦਿੱਕਤ ਆਏਗੀ, ਨੰਬਰ ਤੇ ਫੋਨ ਕਰਨਾ, WhatsApp ਤੇ ਸਭ ਸਮਝਾ ਦਾਂਗੇ। Thank you so much.
Thank you so much, ma'am. ਤੇ ਸੋ Just Sewa Society ਦੀ ਅਗਰ ਲੇਡੀਜ਼ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਵੂਮਨ ਇੰਪਾਵਰਮੈਂਟ ਦੇ ਲਈ ਆਪਣੇ ਆਪਣੇ ਤੌਰ ਤੇ ਸਾਰੇ ਕੰਮ ਕਰ ਰਹੀਆਂ ਨੇ। ਤੇ ਮੇਕਓਵਰ, ਰੂਪਸ ਮੇਕਓਵਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕੁੜੀਆਂ ਸਿਰਫ ਸਜਦੀਆਂ ਨਹੀਂ, ਬਲਕਿ ਸਿੱਖਦੀਆਂ ਵੀ ਨੇ, ਕਮਾਉਂਦੀਆਂ ਨੇ ਤੇ ਦੁਨੀਆ ਨੂੰ ਦਿਖਾਉਂਦੀਆਂ ਨੇ ਕਿ ਸੁੰਦਰਤਾ ਜਿਹੜੀ ਹੈ ਉਹ ਸਿਰਫ ਫਿਲਟਰ ਦੇ ਵਿੱਚ ਨਹੀਂ ਬਲਕਿ ਸਕਿੱਲ ਦੇ ਨਾਲ ਵੀ ਦਿਖਾਈ ਜਾ ਸਕਦੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.